ਜੀ ਨਾਲੇ ਵੀ ਸਾਂਝ ਪਾ ਦਿਆਂ, ਸੰਤ ਕੋਈ ਵਿਰਲਾ ਹੀ ਹੁੰਦਾ ਹੈ। ਤਿਆਗ, ਸਿਮਰਨ ਤੇ ਸੇਵਾ ਕੋਈ ਵਿਰਲਾ ਹੀ ਕਰ ਸਕਦਾ, ਚੌਕੀਦਾਰ ਤੇ ਬਥੇਰੇ ਹੋ ਸਕਦੇ ਨੇ। ਸੰਤ ਸ਼ਬਦ ਬੜਾ ਉੱਚਾ ਸ਼ਬਦ ਆ, ਸੱਤ ਸੌ ਅਠਾਹਠ ਵਾਰਾਂ ਆਇਆ ਹੈ ਤੇ ਬੜੇ ਹੈ ਨੇ ਵਿਰਲੇ ਸੰਸਾਰ ਵਿੱਚ, ਜ਼ਰੂਰ ਹੈ ਨੇ, ਪਰ ਹੈ ਨੇਕ ਮਤੀ ਦੇ। ਕੋਈ ਸਾਧੂ ਹੁੰਦੇ ਨੇ ਜਿਹੜੇ ਕਿ ਕਿਸੇ ਨਾਲ ਕਿਸੇ ਕੋਲ ਲੈਣਾ ਨਹੀਂ, ਆਪਣੀ ਭਗਤੀ ਕਰਨੀ, ਜੇ ਕੋਈ ਚਲਾ ਗਿਆ ਉਹਨੂੰ ਬਚਨ ਦੇ ਦੇਣਾ। ਇੱਕ ਹੁੰਦੇ ਨੇ ਜਿਹੜੇ ਕਿ ਜਿੱਦਾਂ ਪਰਵਾਨਾ ਹੁੰਦਾ ਨਾ, ਸਮਾਂ ਤੇ ਜਲ ਕੇ ਮਰ ਜਾਂਦਾ, ਉਹਨਾਂ ਦਾ ਮਸਤਾਨੇ ਹੁੰਦੇ ਨੇ, ਉਹ ਤੇ ਕਿਤੇ ਵਚਨ ਇੱਕ ਅੱਧਾ ਹੀ ਦਿੰਦੇ ਨੇ ਕਿਸੇ ਨੂੰ, ਭੱਜੇ ਫਿਰਨ, ਭਾਵੇਂ ਕੱਪੜੇ ਵੀ ਨਾ ਪਾਉਣ। ਤੇ ਦਾਨੇ ਸੰਤ ਕੀ ਹੁੰਦੇ ਨੇ? ਉਹ ਸੰਗਤ ਨੂੰ ਜੋੜਦੇ ਨੇ, ਸੰਗਤ ਨਾਲ ਬਹਿ ਕੇ ਸਾਸਨ ਕਰਦੇ ਨੇ, ਆਪ ਵੀ ਉਹ ਰਹਿਤ ਰੱਖਦੇ ਨੇ, ਦੂਜਿਆਂ ਨੂੰ ਵੀ ਰਖਾਉਂਦੇ ਨੇ, ਉਹਨੂੰ ਦਾਨੇ ਸੰਤ ਕਹਿੰਦੇ ਨੇ। ਇਸ ਤਰ੍ਹਾਂ ਵੱਖਰੇ ਵੱਖਰੇ ਹੁੰਦੇ ਨੇ, ਸਾਰਿਆਂ ਨੂੰ ਇੱਕ ਇੱਕ ਰੱਸੇ ਨਹੀਂ ਬੰਨਣਾ ਚਾਹੀਦਾ। ਸੰਤ ਹੈ ਦੁਨੀਆ ਦੇ ਉੱਤੇ, ਪਰ ਹੈ ਘੱਟ, ਬਹੁਤ ਘੱਟ। ਜੇ ਇੱਕ ਸੰਤ ਹੋਵੇਗਾ ਨਾ, ਵੀਹ ਕੁ ਹੋਰ ਵੀ ਹੋਣਗੇ ਜਿਹੜੇ ਆਪਣੇ ਆਪ ਨੂੰ ਮੇਰੇ ਵਰਗੇ ਸੰਤ ਕਹਾਉਂਦੇ ਹੋਣਗੇ। ਇਹ ਕਰਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ, ਗੁਰੂ ਕਿਰਪਾ ਕਰੇ ਤੇ ਜਿਨ੍ਹਾਂ ਸੰਤਾਂ ਮਹਾਂਪੁਰਸ਼ਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਉਪਮਾ ਕਰਾਈ ਹੈ, ਉਹਨਾਂ ਦੇ ਨਿਉ ਨਿਉ ਪੈਰੀ ਲੱਗੀਏ।